ਜੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਬਾਰ ਸਾਹਿਬ ਉੱਤੇ ਭਾਰਤੀ ਹਮਲੇ ਦੇ ਇਸ ਵਰੇ ਚਾਲੀ ਸਾਲ ਪੂਰੇ ਹੋਣ ਜਾ ਰਹੇ ਹਨ। ਪਿਛਲੇ ਚਾਲੀ ਵਰਿਆਂ ਦੇ ਵਿੱਚ ਦਰਬਾਰ ਸਾਹਿਬ ਹਮਲੇ ਤੋਂ ਬਾਅਦ ਸਿੱਖਾਂ ਦਾ ਬਹੁਤ ਖੂਨ ਡੁੱਲਿਆ ਹੈ। ਇਹਨਾਂ ਚਾਲੀ ਵਰਿਆਂ ਦੇ ਵਿੱਚ ਸਿੱਖਾਂ ਦੀਆਂ ਘਾਲਨਾਵਾਂ, ਕੁਰਬਾਨੀਆਂ ਅਤੇ ਸ਼ਹੀਦਾਂ ਦਾ ਜੋ ਖੂਨ ਡੁੱਲਿਆ ਹੈ, ਉਸਨੇ ਖਾਲਿਸਤਾਨ ਦੇ ਰਾਹ ਨੂੰ ਰੁਸ਼ਨਾਇਆ ਹੈ। ਇਹਨਾਂ ਚਾਲੀ ਵਰਿਆਂ ਦੇ ਵਿੱਚ ਨਾ ਤਾਂ ਪੀੜ ਮੁੱਕੀ ਹੈ, ਨਾ ਜ਼ਖਮ ਸੁੱਕੇ ਹਨ, ਨਾ ਭਾਰਤੀ ਕਹਿਰ ਦਾ ਸਟੇਟ ਸਟੇਟ ਦਾ ਕਹਿਰ ਭੁੱਲਿਆ ਹੈ ਤੇ ਨਾ ਹੀ ਸੰਘਰਸ਼ ਰੁਕਿਆ ਹੈ। ਪੀੜ ਅੱਜ ਵੀ ਸਜਰੀ ਹੈ ਔਰ ਹਰ ਸਿੱਖ ਦੇ ਵਿੱਚ ਇਹ ਪੀੜ ਤਾਜ਼ਾ ਹੈ। ਪਿਛਲੇ ਚਾਲੀ ਵਰਿਆਂ ਦੇ ਵਿੱਚ ਇਸ ਭਾਰਤੀ ਨਿਜ਼ਾਮ ਵੱਲੋਂ ਭੇਜੀ ਫੌਜ ਦੇ ਵੱਲੋਂ ਢਾਏ ਕਹਿਰ ਤੋਂ ਬਾਅਦ ਜੋ ਸ਼ਹਾਦਤਾਂ ਹੋਈਆਂ, ਜੋ ਅਕਾਲ ਤਖਤ ਸਾਹਿਬ ਦੇ ਉੱਤੇ ਬੰਬ ਸੁੱਟੇ ਗਏ, ਦਰਬਾਰ ਸਾਹਿਬ ਦੀ ਬੇਹੁਰਮਤੀ ਦੀ ਕੋਸ਼ਿਸ਼ ਕੀਤੀ ਗਈ, ਇਹਨਾਂ ਚਾਲੀ ਵਰਿਆਂ ਦੇ ਵਿੱਚ ਕੌਮ ਨੇ ਇੱਕ ਲੰਮਾ ਸੰਘਰਸ਼ ਲੜਿਆ ਹੈ ਜੋ ਅੱਜ ਵੀ ਜਾਰੀ ਹੈ। ਇਹ ਚਾਲੀ ਵਰੇ ਕੌਮ ਨੇ ਇਸ ਦਿਨ ਨੂੰ ਪੂਰੇ ਸਿੱਖੀ ਜਾਹੋ ਜਲਾਲ ਦੇ ਨਾਲ ਮਨਾਇਆ ਹੈ, ਸ਼ਹਾਦਤਾਂ ਤੇ ਫਖਰ ਕੀਤਾ ਹੈ, ਕਿਉਂਕਿ ਇਸ ਇਹਨਾਂ ਸ਼ਹਾਦਤਾਂ ਤੋਂ ਬਾਅਦ ਹੀ ਜੋ ਸੰਘਰਸ਼ ਚੱਲਿਆ ਚੱਲ ਰਿਹਾ ਹੈ, ਉਸਨੇ ਸਿੱਖਾਂ ਦੀ ਪਹਿਚਾਣ ਨੂੰ ਤੇ ਸਿੱਖਾਂ ਦੀਆਂ ਐਸਪੀਰੇਸ਼ਨ ਤੇ ਇੱਛਾਵਾਂ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ, ਦੁਨੀਆ ਦੇ ਮੈਪ ਦੇ ਉੱਤੇ ਉਜਾਗਰ ਕੀਤਾ ਹੈ। ਅੱਜ ਤੁਸੀਂ ਦੇਖੋ, ਚਾਹੇ ਕੈਨੇਡਾ ਹੋਵੇ, ਆਸਟ੍ਰੇਲੀਆ ਹੋਵੇ, ਯੂਕੇ ਹੋਵੇ, ਚਾਹੇ ਅਮਰੀਕਾ ਹੋਵੇ, ਦੁਨੀਆ ਦਾ ਕੋਈ ਕੰਟਰੀ ਹੋਵੇ, ਉੱਥੇ ਸਿੱਖ ਐਕਟਿਵਿਜ਼ਮ ਦੀ, ਖਾਲਿਸਤਾਨ ਦੀ ਗੱਲ ਪ੍ਰਚਲਿਤ ਰੂਪ ਦੇ ਵਿੱਚ ਕੀਤੀ ਜਾ ਰਹੀ ਹੈ। ਕੋਈ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਕਿਸੇ ਪ੍ਰਧਾਨ ਮੰਤਰੀ ਨੂੰ ਮਿਲੇ, ਹਿੰਦੁਸਤਾਨ ਦੇ ਸਿਕਿਉਰਿਟੀ ਆਫੀਸ਼ੀਅਲਸ ਕਿਤੇ ਵੀ ਬੈਠਕ ਕਰਨ, ਪਹਿਲਾ ਏਜੰਡਾ ਖਾਲਿਸਤਾਨ ਤੇ ਸਿੱਖ ਐਕਟਿਵਿਜ਼ਮ ਹੁੰਦਾ।
ਇਹੀ ਕਾਰਨ ਹੈ ਕਿ ਹਿੰਦੁਸਤਾਨ ਨੇ ਪਹਿਲਾਂ ਵੀਹ ਵਰੇ ਪੰਜਾਬ ਦੀ ਧਰਤੀ ਤੇ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਕੀਤੀਆਂ ਔਰ ਉਸ ਤੋਂ ਬਾਅਦ ਉਹ ਐਕਸਟਰਾ ਜੁਡੀਸ਼ੀਅਲ ਕਿਲਿੰਗ ਕਰਨ ਲਈ ਉਹਦੇ ਜਿਹੜੀ ਟਰਾਂਸ ਨੈਸ਼ਨਲ ਆਪਰੇਸ਼ਨਸ ਨੇ, ਉਹ ਭਾਰਤ ਦੀ ਧਰਤੀ ਤੋਂ ਬਾਹਰ ਜਾ ਕੇ ਵੀ ਉਹਨੇ ਆਪਣੇ ਕਰਨੇ ਸ਼ੁਰੂ ਕੀਤੇ ਹੋਏ ਹਨ, ਜਿਹਦੇ ਕਾਰਨ ਭਾਈ ਹਰਦੀਪ ਸਿੰਘ ਨਿੱਜਰ ਦਾ ਕਤਲ ਕੈਨੇਡਾ ਦੇ ਵਿੱਚ ਹੁੰਦਾ ਹੈ ਤੇ ਗੁਰਪਤਵੰਤ ਪੰਨੂ ਨੂੰ ਮਾਰਨ ਦੀ ਸਾਜ਼ਿਸ਼ ਅਮਰੀਕਾ ਦੇ ਵਿੱਚ ਰਚੀ ਜਾਂਦੀ ਹੈ। ਔਰ ਉਹਨਾਂ ਸਾਰੇ ਮੁਲਕਾਂ ਨੇ ਹਿੰਦੁਸਤਾਨ ਨੂੰ ਅੱਜ ਦੁਨੀਆ ਦੇ ਕਟਹਿਰੇ ਦੇ ਵਿੱਚ ਨੰਗਾ ਕਰ ਦਿੱਤਾ ਹੈ। ਐਕਸਪੋਜ਼ ਹੋ ਚੁੱਕਾ ਹੈ ਇੰਡੀਆ। ਇੰਡੀਆ ਦੀ ਫੋਰਨ ਪਾਲਿਸੀ ਫਲਾਪ ਹੋ ਚੁੱਕੀ ਹੈ। ਅੱਜ ਦੀ ਖਬਰ ਹੈ ਕਿ ਚੈੱਕ ਦੀ ਕੋਰਟ ਨੇ ਜਿੱਥੇ ਨਿਖਿਲ ਗੁਪਤਾ ਜਿਹੜਾ ਏਜੰਟ ਹੈ ਫੜਿਆ, ਉਸ ਨੂੰ ਕਲੀਅਰ ਕਰ ਦਿੱਤਾ ਹੈ ਕਿ ਉਸ ਨੂੰ ਅਮਰੀਕਾ ਦੇ ਵਿੱਚ ਐਕਸਟਰਾਡਾਈਟ ਕਰ ਕਰ ਦਿੱਤਾ ਜਾਵੇ। ਚਾਰ ਬੰਦੇ ਕੈਨੇਡਾ ਨੇ ਫੜ ਲਏ ਹਨ। ਹੁਣ ਉਸ ਤੋਂ ਬਾਅਦ ਅੱਗੇ ਪਰਤਾਂ ਦੇ ਉੱਤੇ ਪਰਤਾਂ ਖੁੱਲ ਰਹੀਆਂ ਹਨ ਔਰ ਜਿਸ ਤਰੀਕੇ ਦੇ ਨਾਲ ਪਿਛਲੇ ਇਹਨਾਂ ਵਰਿਆਂ ਦੇ ਵਿੱਚ ਜੋ ਓਪਰੇਸ਼ਨ ਚੱਲ ਰਹੇ ਹਨ, ਜੋ ਰਿਪਰੈਸ਼ਨ ਚੱਲ ਰਿਹਾ ਹੈ, ਉਸ ਨੇ ਸਾਡੀ ਮੂਵਮੈਂਟ ਨੂੰ, ਸਾਡੇ ਕਾਜ਼ ਨੂੰ, ਦੁਨੀਆ ਨੂੰ ਮਜਬੂਰ ਕੀਤਾ ਹੈ ਕਿ ਉਹ ਇਸ ਬਾਰੇ ਸੋਚਣ, ਇਸ ਤੇ ਵਿਚਾਰ ਕਰਨ ਤੇ ਭਾਰਤ ਨੂੰ ਦੁਨੀਆ ਦੇ ਕਟਹਿਰੇ ਦੇ ਵਿੱਚ ਐਕਸਪੋਜ਼ ਕਰਨ।
ਉੱਨੀ ਸੌ ਚੁਰਾਸੀ ਤੋਂ ਬਾਅਦ ਘੱਲੂਘਾਰੇ ਹਫ਼ਤੇ ਵਿੱਚ ਚੋਣਾਂ ਦੇ ਨਤੀਜੇ ਆ ਰਹੇ ਨੇ। ਨੈਚੁਰਲੀ ਕੋਈ ਨਾ ਕੋਈ ਪਾਰਟੀ ਜਿੱਤੇਗੀ, ਉਹਦਾ ਸੈਲੀਬ੍ਰੇਸ਼ਨ ਹੋਏਗੀ। ਕੀ ਸਿੱਖਾਂ ਨੂੰ ਸੈਲੀਬ੍ਰੇਸ਼ਨ ਦਾ ਹਿੱਸਾ ਬਣਨਾ ਚਾਹੀਦਾ?
ਨਹੀਂ ਜੀ, ਅਸੀਂ ਇਹ ਸਾਡੀ ਬਿਲਕੁਲ ਸਪਸ਼ਟ ਅਪੀਲ ਹੋਏਗੀ ਕਿ ਚਾਰ ਜੂਨ ਤੋਂ ਬਾਅਦ ਪੰਜ ਜੂਨ ਤੇ ਛੇ ਜੂਨ ਨੂੰ ਕੋਈ ਸੈਲੀਬ੍ਰੇਸ਼ਨ ਨਹੀਂ ਹੋਏਗੀ, ਕੋਈ ਢੋਲ ਢਮੱਕਿਆਂ ਦੇ ਨਾਲ ਦਰਬਾਰ ਸਾਹਿਬ ਵੱਲ ਨਾ ਆਵੇ। ਸਾਡੀ ਸਾਰਿਆਂ ਨੂੰ ਇਹ ਅਪੀਲ ਹੋਏਗੀ ਔਰ ਕਲੀਅਰ ਅਪੀਲ ਹੋਏਗੀ ਕਿ ਕੋਈ ਵੀ ਪੰਜ ਤੇ ਛੇ ਨੂੰ ਢੋਲ ਢਮੱਕਿਆਂ ਦੇ ਨਾਲ ਸੈਲੀਬ੍ਰੇਸ਼ਨਸ ਦੇ ਰੂਪ ਦੇ ਵਿੱਚ ਦਰਬਾਰ ਸਾਹਿਬ ਨਾ ਆਵੇ। ਜਿੰਨੇ ਵੀ ਸੈਲੀਬ੍ਰੇਟ ਕਰਨਾ, ਉਹ ਛੇ ਜੂਨ ਤੋਂ ਬਾਅਦ ਕਰੇ।
ਇਹ ਜੇ ਸਿੱਖ ਨੂੰ ਉਸ ਸੈਲੀਬ੍ਰੇਸ਼ਨ ਦਾ ਹਿੱਸਾ ਹੋਣਾ ਚਾਹੀਦਾ ਦੇਸ਼ ਦਾ, ਪੰਜਾਬ ਦੇ ਵਿੱਚ?
ਨਹੀਂ ਹੋਣਾ ਚਾਹੀਦਾ। ਮੈਂ ਕਹਿੰਦਾ ਕੋਈ ਕੈਂਡੀਡੇਟ ਵੀ ਨਹੀਂ, ਕੋਈ ਸਿੱਖ ਵੀ ਨਹੀਂ, ਕਿਸੇ ਨੂੰ ਵੀ ਪੰਜਾਬ ਦੀ ਧਰਤੀ ਤੇ ਪੰਜ ਤੇ ਛੇ ਨੂੰ ਸੈਲੀਬ੍ਰੇਟ ਨਹੀਂ ਕਰਨਾ ਚਾਹੀਦਾ ਔਰ ਨਹੀਂ ਇਹ ਗੱਲ ਅਸੀਂ ਯਕੀਨੀ ਬਣਾਵਾਂਗੇ ਕਿ ਕੋਈ ਵੀ ਇਸ ਤਰ੍ਹਾਂ ਢੋਲ ਢਮੱਕਿਆਂ ਦੇ ਨਾਲ ਕੋਈ ਵੀ ਦਰਬਾਰ ਸਾਹਿਬ ਜਾਂ ਅੰਮ੍ਰਿਤਸਰ ਦੀ ਧਰਤੀ ਤੇ ਇਹੋ ਜਿਹਾ ਕੋਈ ਫੰਕਸ਼ਨ ਨਾ ਹੋਵੇ। ਛੇ ਤਰੀਕ ਦੇ ਬੰਦ ਦੇ ਸੱਦੇ ਦੀ ਸਾਡੀ ਮੀਟਿੰਗ ਅਗਲੇ ਦੋ ਦਿਨਾਂ ਬਾਅਦ ਹੋਣੀ ਹੈ। ਸਾਡੇ ਜਿਹੜੇ ਵਰਕਿੰਗ ਪ੍ਰੈਜ਼ੀਡੈਂਟ ਨੇ ਪਰਮਜੀਤ ਸਿੰਘ ਮੰਡ, ਉਹ ਕੈਨੇਡਾ ਗਏ ਹੋਏ ਨੇ। ਉਹਨਾਂ ਨੇ ਦੋ ਦਿਨ ਬਾਅਦ ਵਾਪਸ ਆਉਣਾ। ਉਸ ਤੋਂ ਬਾਅਦ ਮੀਟਿੰਗ ਹੋਏਗੀ, ਉਹਦੇ ਬਾਰੇ ਅਸੀਂ ਵੱਖਰੀ ਪ੍ਰੈਸ ਕਾਨਫਰੰਸ ਕਰਕੇ ਆਪਣਾ ਐਲਾਨ ਕਰਾਂਗੇ, ਬਟ ਸਾਡੇ ਪ੍ਰੋਗਰਾਮ ਜਿਉਂ ਦੇ ਤਿਉਂ ਕਾਇਮ ਨੇ।
ਪੰਜ ਜੂਨ ਦਾ ਜਿਹੜਾ ਘੱਲੂਘਾਰਾ ਯਾਦਗਾਰੀ ਮਾਰਚ ਹੈ, ਇਹਦੇ ਵਿੱਚ ਹੋਰ ਕਿਹੜੇ?
ਕਿਹੜੀਆਂ ਕਿਹੜੀਆਂ ਜਥੇਬੰਦੀਆਂ ਤੁਹਾਨੂੰ ਸਾਥ ਦੇ ਰਹੀਆਂ ਨੇ?
ਅਸੀਂ ਸਾਰੀਆਂ ਜਥੇਬੰਦੀਆਂ ਨੂੰ ਸੱਦਾ ਦਿਆਂਗੇ ਔਰ ਲਗਭਗ ਸਾਰੀਆਂ ਜਥੇਬੰਦੀਆਂ ਇਹਦੇ 'ਚ ਇਨਵੋਲਵ ਹੁੰਦੀਆਂ ਆ ਰਹੀਆਂ ਨੇ ਔਰ ਸਾਨੂੰ ਪੂਰਾ ਭਰੋਸਾ ਹੈ ਕਿ ਉਹ ਸਾਰੀਆਂ ਹੀ ਆਉਣਗੀਆਂ ਜਿਹੜੀਆਂ ਜਿਹੜੀਆਂ ਹਿੰਦੁਸਤਾਨ ਦੇ ਖਿਲਾਫ, ਇਸ ਹਮਲੇ ਦੇ ਖਿਲਾਫ ਹੁਣ ਤੱਕ ਆਵਾਜ਼ ਉਠਾਉਂਦੀਆਂ ਆ ਰਹੀਆਂ ਨੇ, ਲੜਦੀਆਂ ਆ ਰਹੀਆਂ ਨੇ। ਇਹ ਇੱਕ ਬੜੀ ਬੜੀ ਅਜੀਬ ਵੀ ਗੱਲ ਹੈ ਕਿ ਇੱਕ ਜੂਨ ਨੂੰ ਪੰਜਾਬ ਦੇ ਵਿੱਚ ਚੋਣਾਂ ਨੇ ਔਰ ਉਸ ਦਿਨ ਲੋਕ ਬੜੇ ਬੜੇ ਉਤਸ਼ਾਹ ਦੇ ਨਾਲ ਉਹਦੇ ਵਿੱਚ ਵੀ ਪਾਰਟੀਸਪੇਟ ਕਰਨਗੇ ਔਰ ਉਸ ਤੋਂ ਬਾਅਦ ਜਿਹੜੀ ਹੈ ਫਿਰ ਦੋ ਜੂਨ ਤੋਂ ਬਾਅਦ ਜਿਹੜਾ ਛੇ ਜੂਨ ਤੱਕ ਦੇ ਜਿਹੜੇ ਪ੍ਰੋਗਰਾਮ ਨੇ, ਉਹਦੇ 'ਚ ਵੀ ਪਾਰਟੀਸਪੇਸ਼ਨ ਹੋਏਗੀ। ਦੇਖੋ, ਅਸੀਂ ਦਲ ਖਾਲਸਾ ਨੇ ਪਹਿਲਾਂ ਹੀ ਗੱਲ ਕਲੀਅਰ ਕੀਤੀ ਹੈ ਕਿ ਅਸੀਂ ਚੋਣਾਂ ਤੋਂ ਦੂਰ ਰਹਿ ਰਹੇ ਹਾਂ, ਅਸੀਂ ਇਸ ਦੇ ਵਿੱਚ ਹਿੱਸਾ ਨਹੀਂ ਲੈ ਰਹੇ, ਅਸੀਂ ਇਹਦਾ ਬਾਈਕਾਟ ਕੀਤਾ ਕਿਉਂਕਿ ਸਾਨੂੰ ਇਹ ਲੱਗਦਾ ਕਿ ਇਸ ਦੇ ਵਿੱਚੋਂ ਕੁਝ ਵੀ ਅਚੀਵੇਬਲ ਨਹੀਂ ਹੈ, ਕੁਝ ਹਾਸਲ ਹੋਣ ਵਾਲਾ ਨਹੀਂ ਹੈ। ਚਾਰ ਜੂਨ ਦੇ ਨਤੀਜਿਆਂ ਤੋਂ ਬਾਅਦ ਹਿੰਦੁਸਤਾਨ ਦਾ ਚਿਹਰਾ, ਮਤਲਬ ਪ੍ਰਧਾਨ ਮੰਤਰੀ ਕੋਈ ਵੀ ਬਣੇ, ਚਿਹਰਾ ਕੋਈ ਵੀ ਸਾਹਮਣੇ ਆਵੇ, ਸਿੱਖਾਂ ਦੀ ਪੋਜੀਸ਼ਨ ਦੇ ਵਿੱਚ ਕੋਈ ਫਰਕ ਨਹੀਂ ਪੈਣ ਵਾਲਾ, ਸਿੱਖ ਸਮੱਸਿਆ ਦੇ ਹੱਲ ਨਿਕਲਣ ਵਾਲਾ ਨਹੀਂ ਹੈ। ਔਰ ਇਹ ਗੱਲ ਅਸੀਂ ਸੱਤਰ ਸਾਲਾਂ ਤੋਂ ਪਾਰਟਿਸਪੇਟ ਕਰਦੇ ਦੇਖਿਆ ਅਕਾਲੀਆਂ ਨੂੰ, ਸਿੱਖਾਂ ਨੂੰ, ਔਰ ਖਾਸ ਤੌਰ ਤੇ ਚੁਰਾਸੀ ਤੋਂ ਬਾਅਦ ਵੀ ਸਾਡੀ ਪਾਰਟਿਸਪੇਸ਼ਨ ਪੂਰੀ ਰਹੀ ਹੈ। ਪੰਜਾਬ ਦੇ ਵਿੱਚ ਵੀ ਸਰਕਾਰਾਂ ਬਣੀਆਂ ਨੇ, ਐਮਪੀਜ਼ ਵੀ ਬਣੇ ਨੇ, ਪਰ ਜ਼ੀਰੋ ਰਿਜ਼ਲਟ ਹੈ, ਇੱਕ ਵੀ ਮਸਲਾ ਹੱਲ ਨਹੀਂ ਹੋਇਆ। ਮੈਂ ਅੱਜ ਇੱਕ ਗੱਲ ਹੋਰ ਵਾਜ਼ੇ ਕਰਦਾ, ਬਹੁਤ ਸਾਰੇ ਲੋਕਾਂ ਨੂੰ ਸਾਡੇ ਤੇ ਇਤਰਾਜ਼ ਹੈ ਕਿ ਅਸੀਂ ਚੋਣਾਂ ਤੋਂ ਦੂਰ ਕਿਉਂ ਰਹਿੰਦੇ ਹਾਂ, ਬਾਈਕਾਟ ਕਿਉਂ ਕਰਦੇ ਹਾਂ। ਅਗਰ ਇਹ ਗੱਲ ਮੰਨ ਵੀ ਲਈ ਜਾਵੇ ਕਿ ਬਾਈਕਾਟ ਵਾਲੇ ਜਾਂ ਰੈਡੀਕਲ ਥਾਟ ਵਾਲੇ ਹੁਣ ਤੱਕ ਕੁਝ ਵੀ ਕੌਮ ਦੀ ਝੋਲੀ ਕੋਈ ਨਤੀਜੇ ਨਹੀਂ ਪਾ ਸਕੇ, ਤੇ ਮੈਂ ਇੱਕ ਸਵਾਲ ਖੜਾ ਕਰਨਾ ਕਿ ਜਿਨ੍ਹਾਂ ਨੇ ਚੋਣਾਂ ਲੜੀਆਂ ਸੀ, ਜਿਹੜੇ ਅਸੈਂਬਲੀ 'ਚ ਵੀ ਗਏ ਨੇ ਤੇ ਪਾਰਲੀਮੈਂਟ 'ਚ ਵੀ ਗਏ ਨੇ, ਉਹ ਆਪਣਾ ਇੱਕ ਵੀ ਅਚੀਵਮੈਂਟ ਕੌਮ ਦੇ ਸਾਹਮਣੇ ਰੱਖ ਦੇਣ ਕਿ ਉਹਨਾਂ ਨੇ ਕੌਮ ਦੀ ਝੋਲੀ 'ਚ ਕੀ ਪਾਇਆ, ਕਿਹੜੀ ਮੰਗ ਮੰਨੀ ਗਈ ਹੈ। ਮੰਗ ਤੋਂ ਮਤਲਬ ਅਨੰਦਪੁਰ ਸਾਹਿਬ ਰੈਜ਼ੋਲੂਸ਼ਨ ਤੋਂ ਲੈ ਕੇ ਉੱਨੀ ਸੌ ਬਿਆਸੀ ਤੋਂ ਲੈ ਕੇ ਜਿਹੜਾ ਸੰਘਰਸ਼ ਧਰਮ ਯੁੱਧ ਮੋਰਚਾ ਚੱਲਿਆ ਸੀ, ਉਸ ਉੱਨੀ ਸੌ ਬਿਆਸੀ ਦੇ ਧਰਮ ਯੁੱਧ ਮੋਰਚੇ ਤੋਂ ਲੈ ਕੇ ਹੁਣ ਦੋ ਹਜ਼ਾਰ ਚੌਵੀ ਆ ਗਿਆ, ਜਿਹੜੀ ਮੋਡਰੇਟ ਪੋਲਿਟਿਕਸ ਨੇ ਕੌਮ ਦੀ ਝੋਲੀ ਕਿਹੜੀ ਅਚੀਵਮੈਂਟ ਪਾਈ ਹੈ, ਉਹੀ ਦੱਸ ਦੇਣ। ਜੇਕਰ ਰੈਡੀਕਲ ਪੋਲਿਟਿਕਸ ਉਹਨਾਂ ਦੀ ਨਜ਼ਰ 'ਚ ਰੈਡੀਕਲ ਪੋਲਿਟਿਕਸ ਨੇ ਕੋਈ ਅਚੀਵ ਨਹੀਂ ਕੀਤਾ, ਤਾਂ ਮੋਡਰੇਟ ਪੋਲਿਟਿਕਸ ਵੀ ਕੋਈ ਅਚੀਵ ਕਰਨ ਦੇ ਵਿੱਚ ਨਾ ਕਾਮਯਾਬੀ ਰਹੀ ਹੈ, ਟੋਟਲ ਫੇਲੀਅਰ ਰਹੀ ਹੈ। ਅਸੀਂ ਘੱਟੋ ਘੱਟ ਬਾਗੀ ਹੋਣ ਦਾ ਸਬੂਤ ਤਾਂ ਦਿੰਦੇ ਆ ਰਹੇ ਹਾਂ। ਅਸੀਂ ਇਸ ਗੱਲ ਲਈ ਦੁਨੀਆ ਨੂੰ ਇਹ ਤਾਂ ਦੱਸਦੇ ਆ ਰਹੇ ਹਾਂ ਕਿ ਅਸੀਂ ਇਸ ਸਿਸਟਮ ਤੋਂ ਬਾਗੀ ਹਾਂ, ਅਸੀਂ ਇਸ ਸਿਸਟਮ ਦੇ ਨਾਲ ਨਹੀਂ ਹਾਂ। ਪਰ ਜਿਹੜੇ ਲੋਕ ਦਿਲ ਦੇ ਅੰਦਰ ਚਾਹਤ ਵੀ ਰੱਖਦੇ ਨੇ ਅਲੱਗ ਹੋਣ ਦੀ, ਪਰ ਸਿਸਟਮ ਦਾ ਹਿੱਸਾ ਵੀ ਬਣੀ ਜਾਂਦੇ ਨੇ, ਮੇਰਾ ਖਿਆਲ ਹੈ ਉਹਨਾਂ ਨੂੰ ਪੁਨਰ ਵਿਚਾਰ ਕਰਨ ਦੀ ਲੋੜ ਹੈ। ਹਰ ਸਾਲ ਤੁਸੀਂ ਦੇਖੋ, ਜਦੋਂ ਵੀ ਚੋਣ ਹੁੰਦੀ ਹੈ, ਅਗਲੇ ਦਿਨ ਸਾਰੀਆਂ ਅਖਬਾਰਾਂ ਕੱਢ ਕੇ ਵੇਖੋ, ਹੈਡਲਾਈਨ ਕੀ ਹੁੰਦੀ ਹੈ? ਬਹੱਤਰ ਪਰਸੈਂਟ, ਸੱਤਰ ਪਰਸੈਂਟ, ਸੱਠ ਪਰਸੈਂਟ ਲੋਕਾਂ ਨੇ ਵੋਟ ਪਾਈ। ਇਹੀ ਹੁੰਦੀ ਹੈਡਲਾਈਨ। ਹਰ ਅਖਬਾਰ ਪਰਸੈਂਟੇਜ ਜ਼ਰੂਰ ਦਿੰਦੀ ਹੈ। ਕਿਉਂ ਦਿੰਦੀ ਹੈ? ਇੰਡੀਆ ਦੁਨੀਆ ਨੂੰ ਦੱਸਦਾ ਕਿ ਇੰਨੇ ਪਰਸੈਂਟ ਲੋਕਾਂ ਨੇ ਮੇਰੇ ਡੈਮੋਕ੍ਰੈਟਿਕ ਇੰਸਟੀਟਿਊਸ਼ਨਸ ਦੇ ਵਿੱਚ ਤੇ ਮੇਰੀ ਜਮਹੂਰੀਅਤ ਦੇ ਵਿੱਚ ਵਿਸ਼ਵਾਸ ਪ੍ਰਗਟ ਕੀਤਾ ਹੈ। ਤੇ ਦੋ ਇੱਕ ਜੂਨ ਨੂੰ ਪੰਜਾਬ ਦੀਆਂ ਵੋਟਾਂ ਜਿਹੜੀਆਂ ਪੈਣੀਆਂ ਨੇ, ਦੋ ਜੂਨ ਨੂੰ ਇਹ ਵੀ ਆਏਗਾ ਕਿ ਪੰਜਾਬ ਦੇ ਬਹੱਤਰ ਪਰਸੈਂਟ, ਚੁਹੱਤਰ ਪਰਸੈਂਟ, ਛਿਹੱਤਰ ਪਰਸੈਂਟ ਲੋਕਾਂ ਨੇ ਭਾਰਤ ਦੀ ਜਮਹੂਰੀਅਤ ਦੇ ਵਿੱਚ ਵਿਸ਼ਵਾਸ ਪ੍ਰਗਟ ਕੀਤਾ। ਕਿਸ ਮੂੰਹ ਦੇ ਨਾਲ ਤੇ ਕਿਸ ਤਰਕ ਦੇ ਨਾਲ ਅਸੀਂ ਦੁਨੀਆ ਨੂੰ ਕਹਾਂਗੇ ਕਿ ਅਸੀਂ ਇੰਡੀਅਨ ਸਿਸਟਮ ਨੂੰ ਪ੍ਰਵਾਨ ਨਹੀਂ ਕਰਦੇ, ਅਸੀਂ ਰਿਜੈਕਟ ਕਰਦੇ ਹਾਂ ਔਰ ਅਸੀਂ ਖਾਲਿਸਤਾਨ ਦੀ ਲੜਾਈ ਲੜ ਰਹੇ ਹਾਂ, ਜਦੋਂ ਅਸੀਂ ਖੁਦ ਇੰਨੀ ਵੱਡੀ ਪੱਧਰ ਤੇ ਉਸੇ ਹੀ ਸਿਸਟਮ ਜਿਹੜਾ ਸਾਨੂੰ ਮਾਰ ਰਿਹਾ ਉਹਦੇ ਵਿੱਚ ਵਿਸ਼ਵਾਸ ਵੀ ਪ੍ਰਗਟ ਕਰਾਂਗੇ ਇੱਕ ਜੂਨ ਨੂੰ।
ਕੰਵਰਪਾਲ ਜੀ, ਸ਼ਹੀਦੀ ਕੱਲ੍ਹ ਹਵਾਰਾ ਕਮੇਟੀ ਨੇ ਵੀ ਕੁਝ ਨਾਂ ਲੈ ਕੇ ਕਿਹਾ ਵਾ ਖਾੜਕੂਆਂ ਦੇ ਵੀ ਇਹਨਾਂ ਦੀਆਂ ਤਸਵੀਰਾਂ ਅਜਾਇਬ ਘਰ 'ਚ ਲਾਈਆਂ ਜਾਣ। ਤੁਸੀਂ ਕੀ ਸਮਝਦੇ ਹੋ, ਕਿੰਨੇ ਕੁ ਬਾਕੀ ਰਹਿ ਗਏ ਨੇ ਜਾਂ ਕਿਉਂ ਨਹੀਂ ਲੱਗ ਰਹੀਆਂ?
ਜਿਹੜੇ ਜਿਹੜੇ ਦਰਬਾਰ ਸਾਹਿਬ ਦੇ ਅੰਦਰ ਸ਼ਹੀਦ ਹੋਏ ਨੇ, ਲਗਭਗ ਉਹਨਾਂ ਦੀਆਂ ਉਹਨਾਂ ਦੀਆਂ ਦੋ ਕੈਟਾਗਰੀਜ਼ ਨੇ, ਇੱਕ ਜਿਹੜੇ ਜੂਝ ਕੇ ਸ਼ਹੀਦ ਹੋਏ ਨੇ ਤੇ ਦੂਸਰੇ ਜਿਹੜੇ ਸ਼ਰਧਾਲੂ ਸੀਗੇ। ਸ਼ਰਧਾਲੂਆਂ ਦੇ ਵਿੱਚ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮਾਂ ਨੂੰ ਵੀ ਗਿਣਦਾ ਵਾਂ। ਚਾਰ ਸੌ ਦੇ ਕਰੀਬ ਗੈਲਰੀ ਦੇ ਵਿੱਚ ਫੋਟੋਆਂ ਹੁਣ ਲੱਗੀਆਂ ਨੇ। ਮੈਂ ਇੱਕ ਦਿਨ ਗੈਲਰੀ ਖੁਦ ਆਪ ਜਾ ਕੇ ਦੇਖ ਕੇ ਆਇਆ। ਦੋ ਸੌ ਵੀਹ ਦੇ ਕਰੀਬ ਉਹ ਜੁਝਾਰੂ ਸੀ ਜਿਨ੍ਹਾਂ ਦੇ ਜਿਨ੍ਹਾਂ ਦੇ ਬਨਿਸਬਤ ਅਸੀਂ ਇੱਕ ਡਾਇਰੈਕਟਰੀ ਛਾਪ ਕੇ ਪਿਛਲੇ ਤਿੰਨ ਐਡੀਸ਼ਨਸ ਉਹਦੇ ਪ- ਖਾਲਸਾ ਪੰਥ ਦੇ ਸਮਰਪਿਤ ਕਰ ਚੁੱਕੇ ਹਾਂ। ਲੇਕਿਨ ਇਹਦੇ ਬਾਵਜੂਦ ਬਹੁਤ ਵੱਡੀ ਪੱਧਰ ਤੇ ਹਜ਼ਾਰਾਂ ਦੀ ਤਾਦਾਦ ਤੇ ਜਿਹੜੀ ਹੈ ਪਿਲਗ੍ਰਿਮਸ, ਜਿਹੜੇ ਯਾਤਰੂ ਸੀ, ਉਹ ਅੰਦਰ ਨਿਹੱਥੇ ਹੀ ਮਾਰੇ ਗਏ। ਉਹਨਾਂ ਦਾ ਕੋਈ ਰਿਕਾਰਡ ਨਹੀਂ ਹੈ। ਇਹ ਕੰਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਇਲਾਵਾ ਹੋਰ ਕੋਈ ਨਹੀਂ ਕਰ ਸਕਦਾ, ਕਿਉਂਕਿ ਉਹਨਾਂ ਦੇ ਸਾਰੇ ਪੰਜਾਬ ਦੇ ਵਿੱਚ ਗੁਰਦੁਆਰੇ ਨੇ, ਉਹਨਾਂ ਦੇ ਸਾਰੇ ਪੰਜਾਬ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਨੇ। ਅਗਰ ਉਹ ਚਾਹਣ ਤੇ ਲੋਕਲ ਗੁਰਦੁਆਰੇ ਇਹ ਡਾਟਾ ਇਕੱਠਾ ਕਰ ਸਕਦੇ ਨੇ। ਅਸੀਂ ਜਿੰਨੀ ਕੁ ਸਾਡੀ ਸਮਰੱਥਾ ਸੀ, ਅਸੀਂ ਉਹਨਾਂ ਲੋਕਾਂ ਤੱਕ ਪਹੁੰਚ ਕੀਤੀ। ਸਾਨੂੰ ਸਾਲ ਲੱਗ ਗਿਆ ਦੋ ਸੌ ਵੀਹ ਉਹਨਾਂ ਸਿੰਘ ਸਿੰਘਣੀਆਂ ਦੇ ਘਰ ਪਹੁੰਚਣ ਤੱਕ ਜਿੰਨੇ ਜਿਹੜੇ ਜੂਝ ਕੇ ਸ਼ਹੀਦ ਹੋਏ ਨੇ। ਉਹ ਵੀ ਸਾਨੂੰ ਸੀਨਾ ਬਸੀਨਾ ਅੱਗੋਂ ਤੋਂ ਅੱਗੋਂ ਘਰਾਂ, ਹਰ ਪਰਿਵਾਰ ਨੇ ਅੱਗੇ ਪਰਿਵਾਰਾਂ ਦਾ ਜ਼ਿਕਰ ਕੀਤਾ ਤੇ ਅਸੀਂ ਉਹਨਾਂ ਤੱਕ ਪਹੁੰਚੇ। ਪਰ ਜਿਹੜੇ ਹਜ਼ਾਰਾਂ ਲੋਕ ਅੰਦਰ ਜਿਹੜੇ ਯਾਤਰੂ ਨਿਹੱਥੇ ਮਾਰੇ ਗਏ ਨੇ ਉਸ ਹਮਲੇ ਦੇ ਵਿੱਚ, ਉਹਨਾਂ ਤੱਕ ਪਹੁੰਚਣ ਦੀ ਜਿਹੜੀ ਸਮਰੱਥਾ ਹੈ ਉਹ ਕੇਵਲ ਤੇ ਕੇਵਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੈ। ਉਹਨਾਂ ਨੂੰ ਇਸ ਵਾਰ ਸਪੈਸ਼ਲ ਤੌਰ ਤੇ ਇੱਕ ਉਹਨਾਂ ਨੇ ਆਪਣਾ ਉੱਦਮ ਦਿਖਾਇਆ ਕਿ ਅਸੀਂ ਬਹੁਤ ਵੱਡੇ ਪੱਧਰ ਤੇ ਜੀ ਚਾਲੀ ਸਾਲਾਂ ਮਨਾ ਰਹੇ ਹਾਂ। ਚਲੋ, ਸਾਡੀ ਇੱਕ ਇਹ ਡਿਮਾਂਡ ਅੱਜ ਤੁਸੀਂ ਪ੍ਰਮੁੱਖ ਤੌਰ ਤੇ ਉਹਨਾਂ ਤੱਕ ਪਹੁੰਚਦੀ ਕਰੋ ਕਿ ਉਹ ਇਸ ਸਾਲ ਇਹੀ ਐਲਾਨ ਕਰ ਦੇਣ ਕਿ ਅਗਲੇ ਸਾਲ ਤੱਕ ਅਸੀਂ ਸਾਰੇ ਪੰਜਾਬ ਦੇ ਵਿੱਚੋਂ ਵੇਰਵੇ ਇਕੱਠੇ ਕਰਕੇ ਅਗਲੇ ਸਾਲ ਕੌਮ ਨੂੰ ਦੱਸ ਦਿਆਂਗੇ ਕਿ ਕਿੰਨੇ ਸਿੰਘਾਂ ਦੇ ਸਿਰ ਧੜ ਇਸ ਪਰਕਰਮਾ ਦੇ ਵਿੱਚ ਲੱਗ ਗਏ ਜੂਨ ਉੱਨੀ ਸੌ ਚੁਰਾਸੀ ਵਿੱਚ।
ਕੰਵਰਪਾਲ ਜੀ, ਤੁਸੀਂ
ਹਰ ਵਰੇ ਦੀ ਤਰ੍ਹਾਂ ਦਲ ਖਾਲਸਾ ਇਸ ਵਾਰ ਵੀ ਇਸ ਦਰਬਾਰ ਸਾਹਿਬ ਹਮਲੇ ਦੇ ਚਾਲੀਵੇਂ ਸਾਲ ਪੂਰੇ ਹੋਣ ਤੇ ਘੱਲੂਘਾਰਾ ਯਾਦਗਾਰੀ ਮਾਰਚ ਪੰਜ ਜੂਨ ਦੀ ਸ਼ਾਮ ਨੂੰ ਪੰਜ ਵਜੇ ਕੱਢ ਰਿਹਾ ਹੈ। ਅੰਮ੍ਰਿਤਸਰ ਦੀ ਪਾਵਨ ਧਰਤੀ ਤੇ ਇਹ ਮਾਰਚ ਨਿਕਲੇਗਾ। ਆਰੰਭ ਹੋਏਗਾ ਬੁਰਜ ਅਕਾਲੀ ਬਾਬਾ ਫੂਲਾ ਸਿੰਘ ਤੋਂ, ਉੱਥੋਂ ਆਰੰਭ ਹੋ ਕੇ ਸੂਰਜ ਚੰਦਾ ਕੰਪਲੈਕਸ ਦੇ ਅੱਗੋਂ ਦੀ ਹੁੰਦਾ ਹੋਇਆ ਬੱਸ ਸਟੈਂਡ ਜਾਏਗਾ। ਬੱਸ ਸਟੈਂਡ ਤੋਂ ਰਾਮਬਾਗ ਵਾਲੇ ਪਾਸੇ, ਬੱਸ ਸਟੈਂਡ ਦੀ ਬੈਕ ਸਾਈਡ ਤੋਂ ਆ ਕੇ ਰਾਮਬਾਗ ਵਾਲੇ ਪਾਸੇ, ਰਾਮਬਾਗ ਤੋਂ ਹਾਲ ਗੇਟ, ਹਾਲ ਗੇਟ ਤੋਂ ਹਾਲ ਬਾਜ਼ਾਰ, ਵਿਰਾਸਤੀ ਮਾਰਗ ਤੇ ਫਿਰ ਦਰਬਾਰ ਸਾਹਿਬ ਜਾ ਕੇ ਸੰਪੰਨ ਹੋਏਗਾ। ਇਹ ਸਾਡਾ ਇਸ ਵਾਰ ਦਾ, ਇਸ ਸਾਲ ਦਾ ਰੂਟ ਦਾ ਰੂਟ ਹੋਏਗਾ ਮਾਰਚ ਦਾ। ਪੂਰੇ ਪੰਜਾਬ ਤੋਂ ਔਰ ਪੂਰੀਆਂ ਪੰਥਕ ਜਥੇਬੰਦੀਆਂ ਇਸ ਵਿੱਚ ਸ਼ਮੂਲੀਅਤ ਕਰਨਗੀਆਂ। ਅਸੀਂ ਸਾਰਿਆਂ ਨੂੰ ਸੱਦਾ ਦਿੰਦੇ ਹਾਂ। ਅਕਾਲ ਤਖਤ ਸਾਹਿਬ ਨੇ, ਸ਼੍ਰੋਮਣੀ ਕਮੇਟੀ ਨੇ ਵੀ ਇਸ ਵਾਰ ਥੋੜ੍ਹੀ ਜਿਹੀ ਤਰਜੀਹ ਦਿੱਤੀ ਹੈ ਇਹਨਾਂ ਸਮਾਗਮਾਂ ਨੂੰ। ਇਹ ਹੁਣ ਸਾਨੂੰ ਪਤਾ ਨਹੀਂ ਕਿ ਇਹ ਤਰਜੀਹ ਇੱਕ ਜੂਨ ਤੱਕ ਹੀ ਰਹੇਗੀ ਜਾਂ ਉਸ ਤੋਂ ਬਾਅਦ ਅੱਗੇ ਤੱਕ ਵੀ ਜਾਏਗੀ, ਪਰ ਉਹਨਾਂ ਨੇ ਇਸ ਗੱਲ ਨੂੰ ਤਰਜੀਹ ਦਿੱਤੀ ਹੈ ਤਾਂ ਫਿਰ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਪੀਲ ਹੈ ਕਿ ਛੇ ਜੂਨ ਨੂੰ ਸਾਰਾ ਦਿਨ ਮੰਜੀ ਸਾਹਿਬ ਦੀਵਾਨ ਹਾਲ ਸਜਾਏ ਜਾਣ, ਸ਼ਹੀਦੀ ਸਮਾਗਮ ਸਜਾਏ ਜਾਣ। ਕੇਵਲ ਅਰਦਾਸ ਤੱਕ ਸੀਮਤ ਨਾ ਹੋਇਆ ਜਾਵੇ, ਪੂਰਾ ਦਿਨ ਮੰਜੀ ਸਾਹਿਬ ਦੀਵਾਨ ਹਾਲ ਸ਼ਹੀਦੀ ਸਮਾਗਮ ਆਯੋਜਿਤ ਕੀਤਾ ਜਾਵੇ, ਪ੍ਰੋਗਰਾਮ ਸਾਰੇ ਦਿਨ ਦੇ ਉਲੀਕੇ ਜਾਣ, ਤਾਂ ਕਿ ਚਾਲੀ ਵਰਿਆਂ ਦੀ ਜਿਹੜੀ ਪੀੜ ਹੈ, ਜਿਹੜੀ ਚੀਸ ਹੈ, ਉਹ ਅੱਜ ਦੀ ਪਨੀਰੀ ਤੇ ਅੱਜ ਦੇ ਲੋਕਾਂ ਤੱਕ ਪਹੁੰਚੇ। ਨਾਲ ਦੇ ਨਾਲ ਜਿਸ ਨਿਜ਼ਾਮ ਨੇ, ਜਿਸ ਮੁਲਕ ਨੇ ਇਹ ਹਮਲਾ ਵਿਉਂਤਿਆ ਸੀ, ਪਲਾਨ ਕੀਤਾ ਸੀ, ਉਹਦੇ ਤੱਕ ਵੀ ਮੈਸੇਜ ਜਾਵੇ ਕਿ ਹਰ ਸਾਲ ਬੀਤਣ ਤੋਂ ਬਾਅਦ ਇਸ ਹਮਲੇ ਦੀ ਚੀਸ ਤੇ ਪੀੜ ਡੂੰਘੀ ਹੁੰਦੀ ਜਾ ਰਹੀ ਹੈ। ਕਿਹਾ ਜਾਂਦਾ ਹੈ ਕਿ ਸਮੇਂ ਦੇ ਨਾਲ ਜ਼ਖਮ ਭਰਦੇ ਨੇ, ਪਰ ਬਿਲਕੁਲ ਇਸ ਦੇ ਵਿਪਰੀਤ ਇਹ ਉਹ ਜ਼ਖਮ ਹੈ ਜਿਹੜਾ ਸਮੇਂ ਦੇ ਨਾਲ ਹੋਰ ਡੂੰਘਾ ਤੇ ਹੋਰ ਗਹਿਰਾ ਹੁੰਦਾ ਜਾਂਦਾ ਹੈ। ਹਰ ਸਾਲ ਇਸ ਹਮਲੇ ਦੇ ਦੇ ਸਬੰਧ ਵਿੱਚ ਉਲੀਕੇ ਪ੍ਰੋਗਰਾਮਾਂ ਦੇ ਵਿੱਚ ਲੋਕਾਂ ਦੀ ਸ਼ਮੂਲੀਅਤ ਗਿਣਤੀ ਵੱਧਦੀ ਜਾ ਰਹੀ ਹੈ। Thanks to social media ਅੱਜ ਦੀ ਪਨੀਰੀ ਇਸ ਦੇ ਬਾਰੇ ਵਧੇਰੇ ਤੋਂ ਵਧੇਰੇ ਸੁਚੇਤ ਹੋ ਰਹੀ ਹੈ ਔਰ ਲੋਕ ਮਹਿਸੂਸ ਕਰਦੇ ਨੇ ਕਿ ਜਿਸ ਜਿਸ ਮੁਲਕ ਨੂੰ ਉਹ ਆਪਣਾ ਸਮਝਦੇ ਰਹੇ ਬਹੁਤ ਦੇਰ, ਜਿਸ ਭੁਲੇਖੇ 'ਚੋਂ ਇਸ ਮੁਲਕ ਨੂੰ ਆਪਣਾ ਸਮਝਦੇ ਰਹੇ, ਆਪਣੇ ਨੂੰ ਮੈਂ ਇਨਵਰਟਿਡ ਕਾਮਾ 'ਚ ਲੈਣਾ, ਉਹ ਮੁਲਕ ਆਪਣਾ ਸੀ ਹੀ ਨਹੀਂ। ਜਿਸ ਮੁਲਕ ਨੇ ਟੈਂਕ ਦਰਬਾਰ ਸਾਹਿਬ ਦੇ ਉੱਤੇ ਚੜ੍ਹਾਏ ਹੋਣ, ਬੰਬਾਂ ਦੇ ਨਾਲ ਅਕਾਲ ਤਖਤ ਨੂੰ ਤਬਾਹ ਕੀਤਾ ਹੋਵੇ, ਉਹਦੀ ਬਿਲਡਿੰਗ ਨੂੰ ਤਬਾਹ ਕੀਤਾ ਹੋਵੇ, ਅਕਾਲ ਤਖਤ ਤਾਂ ਸਦਾ ਜੁਗੋ ਜੁਗ ਹੈ, ਉਸ ਦੀ ਬਿਲਡਿੰਗ ਨੂੰ ਤਬਾਹ ਕੀਤਾ ਹੋਵੇ, ਇਹ ਇੱਕ ਨਾ ਬਖਸ਼ਣਯੋਗ ਗੁਨਾਹ ਸੀ ਇੰਡੀਆ ਦਾ, ਜਿਹਦੇ ਵਿੱਚ ਸਾਰੀਆਂ ਤਮਾਮ ਪਾਰਟੀਆਂ ਸ਼ਾਮਲ ਸੀ, ਚਾਹੇ ਉਹ ਕਾਂਗਰਸ ਸੀ ਤੇ ਚਾਹੇ ਉਹ ਭਾਜਪਾ ਸੀ। ਦੋਨੇ ਪਾਰਟੀਆਂ ਬਰਾਬਰ ਦੇ ਕਸੂਰਵਾਰ ਨੇ ਔਰ ਦੋਨੇ ਹੀ ਇੱਕ ਦੂਜੇ ਦੀ ਪਿੱਠ ਥਾਪੜਦੀਆਂ ਰਹੀਆਂ। ਇੱਕ ਨੇ ਵਿਉਂਤਿਆ ਤੇ ਦੂਜੇ ਨੇ ਪਿੱਠ ਥਾਪੜੀ। ਸੋ ਪੂਰੇ ਇੰਡੀਅਨ ਐਸਟੈਬਲਿਸ਼ਮੈਂਟ ਤੇ ਇੰਡੀਅਨ ਸਿਸਟਮ ਨੇ ਇਹ ਜਿਹੜਾ ਅਟੈਕ ਸੀ ਉਹ ਪਲਾਨ ਕੀਤਾ ਸੀ ਔਰ ਅਸੀਂ ਸਮਝਦੇ ਹਾਂ ਕਿ ਦੁਨੀਆ ਉਸ ਮੌਕੇ ਖਾਮੋਸ਼ ਰਹੀ। ਜਿਸ ਤਰ੍ਹਾਂ ਅੱਜ ਦੁਨੀਆ ਬੋਲ ਰਹੀ ਹੈ ਭਾਈ ਹਰਦੀਪ ਸਿੰਘ ਨਿੱਜਰ ਦੇ ਕਤਲ ਤੋਂ ਬਾਅਦ, ਉਸ ਮੌਕੇ ਦੁਨੀਆ ਨਹੀਂ ਬੋਲੀ, ਉਸ ਮੌਕੇ ਯੂਐਨ ਵੀ ਨਹੀਂ ਬੋਲਿਆ। ਇਹ ਸਾਡਾ ਸਾਨੂੰ ਦੁੱਖ ਵੀ ਹੈ ਔਰ ਅਫਸੋਸ ਹੈ ਯੂਐਨ ਤੇ ਕਿ ਇਜ਼ਰਾਈਲ ਦੇ ਮਾਮਲੇ 'ਚੋਂ ਬੋਲ ਰਿਹਾ ਹੈ, ਯੂਕਰੇਨ ਦੇ ਮਾਮਲੇ 'ਚੋਂ ਬੋਲ ਰਿਹਾ ਹੈ, ਪਰ ਜਦੋਂ ਐਡਾ ਵੱਡਾ ਹਮਲਾ ਸਾਡੀ ਕੌਮ ਤੇ ਹੋਇਆ ਉਦੋਂ ਯੂਐਨ ਵੀ ਚੁੱਪ ਰਿਹਾ ਤੇ ਵਰਲਡ ਪਾਵਰਸ ਵੀ ਚੁੱਪ ਰਹੀਆਂ। ਹਾਲੀ ਵੀ ਦੇਰੀ ਨਹੀਂ ਹੋਈ। ਜਿਹੜੀ ਨਸਲਕੁਸ਼ੀ ਚੁਰਾਸੀ ਤੋਂ ਸਾਡੇ ਨਾਲ ਹੋ ਰਹੀ ਹੈ ਔਰ ਜਿਹੜੀ ਚੱਲ ਰਹੀ ਹੈ, ਅੱਜ ਵੀ ਦੁਨੀਆ ਨੂੰ ਆਪਣੀ ਆਰਥਿਕ ਮੁਫਾਦਾਂ ਤੋਂ ਉੱਪਰ ਉੱਠ ਕੇ ਬੋਲਣਾ ਚਾਹੀਦਾ ਹੈ। ਇੰਡੀਆ ਨੂੰ ਝਾੜ ਪਾਣੀ ਚਾਹੀਦੀ ਹੈ, ਇੰਡੀਆ ਨੂੰ ਅਕਾਊਂਟੇਬਲ ਠਹਿਰਾਉਣਾ ਚਾਹੀਦਾ ਹੈ ਔਰ ਇੰਡੀਆ ਨੂੰ ਇਹ ਜਿਹੜੀ ਉਹਨੇ ਜੈਨੋਸਾਈਡ ਕੀਤੀ, ਜਿਹੜੇ ਕਤਲ ਕੀਤੇ ਔਰ ਕਰ ਰਹੇ ਨੇ, ਉਹਦੇ ਲਈ ਕਾਨੂੰਨ ਦੇ ਕਟਹਿਰੇ ਦੇ ਵਿੱਚ ਖੜ੍ਹਾ ਕਰਨਾ ਚਾਹੀਦਾ, ਜਿਵੇਂ ਹੁਣ ਪਿੱਛੇ ਹੇਗ ਦੇ ਵਿੱਚ ਜਿਹੜੀ ਇੰਟਰਨੈਸ਼ਨਲ ਕੋਰਟ ਹੈ ਉਹਨੇ ਇਜ਼ਰਾਈਲ ਨੂੰ ਖੜ੍ਹਾ ਕੀਤਾ। ਅਸੀਂ ਮੰਗ ਕਰਦੇ ਹਾਂ ਕਿ ਇੰਡੀਆ ਨੂੰ ਵੀ ਉਸ ਉਸ ਕੋਰਟ ਰਾਹੀਂ ਇੰਟਰਨੈਸ਼ਨਲ ਕਟਹਿਰੇ ਦੇ ਵਿੱਚ ਖੜ੍ਹਾ ਕੀਤਾ ਜਾਣਾ ਚਾਹੀਦਾ। ਸੋ ਇਹ ਸਾਡੇ ਪ੍ਰੋਗਰਾਮਸ ਨੇ ਚੁਰਾਸੀ ਦੇ, ਜਿਹੜੇ ਕਿ ਅਸੀਂ ਮਨਾਉਣ ਜਾ ਰਹੇ ਹਾਂ ਔਰ ਜਿਸ ਤਰ੍ਹਾਂ ਅਕਾਲ ਤਖਤ ਸਾਹਿਬ ਨੇ ਵੀ ਕਿਹਾ ਕਿ ਪੂਰੀ ਕਮਿਊਨਿਟੀ ਇਹਦੇ ਵਿੱਚ ਇਨਵੋਲਵ ਹੋਵੇ। ਇਹ ਨਹੀਂ ਹੈ ਕਿ ਚੰਦ ਜਥੇਬੰਦੀਆਂ ਜਾਂ ਜਥੇਬੰਦੀਆਂ ਦੇ ਚੰਦ ਆਗੂ ਹੀ ਆਪਣੀ ਜ਼ਿੰਮੇਵਾਰੀ ਸਮਝਣ, ਪੂਰੀ ਕਮਿਊਨਿਟੀ ਇਹਦੇ ਵਿੱਚ ਇਨਵੋਲਵ ਹੋਵੇ। ਗੁਰਦੁਆਰਿਆਂ ਦੇ ਵਿੱਚ ਅਰਦਾਸਾਂ ਹੋਣ, ਗੁਰਦੁਆਰੇ ਮਤੇ ਪਾਉਣ, ਨਿੰਦਾ ਮਤਾ ਪਾਉਣ ਔਰ ਇਹ ਗੱਲ ਇੰਡੀਅਨ ਸਟੇਟ ਨੂੰ ਔਰ ਦੂਜੇ ਲੋਕਾਂ ਨੂੰ ਪਤਾ ਲੱਗਣੀ ਚਾਹੀਦੀ ਹੈ ਕਿ ਸਿੱਖ ਇਸ ਨੂੰ ਭੁੱਲੇ ਨਹੀਂ। ਸਿੱਖਾਂ ਨੇ ਜਿਹੜੇ ਹਮਲਾਵਰ ਸੀ, ਜਿਹੜੀ ਸਟੇਟ ਹਮਲਾਵਰ ਸੀ, ਜਿਹਨੇ ਕਹਿਰ ਵਰਤਾਇਆ, ਉਸ ਨੂੰ ਬਖਸ਼ਿਆ ਨਹੀਂ, ਉਸ ਨੂੰ ਮਾਫ ਨਹੀਂ ਕੀਤਾ। ਦੂਸਰੀ ਗੱਲ।